ਆਪਣੀ ਬੋਲੀ ਆਪਣਾ ਦੇਸ਼ ਦੇਖ ਰਿਹਾ ਚੈਨਲ ਦੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਡਾਕਟਰ RAMESH RANGILA ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਔਰ ਅੱਜ ਅਸੀਂ ਉਸ ਮਹਾਨ ਸ਼ਖਸੀਅਤ ਕੋਲ ਪਹੁੰਚੇ ਹਾਂ ਜੋ ਜਲਾਲਾਬਾਦ ਹਲਕੇ ਦੇ ਲਗਾਤਾਰ ਤਿੰਨ ਵਾਰੀ ਵਿਧਾਇਕ ਰਹੇ ਨੇ, ਸਰਦਾਰ ਮਹਿਤਾਬ ਸਿੰਘ ਨੁਕੇਰੀਆਂ, ਜੋ ਰਾਏ ਸਿੱਖ ਬਰਾਦਰੀ ਵਿੱਚ ਬਾਬੇ ਬੋਹੜ ਦੇ ਨਾਮ ਨਾਲ ਜਾਣੇ ਜਾਂਦੇ ਨੇ। ਤੇ ਇਹ ਜਲਾਲਾਬਾਦ ਦੀ ਜੋ ਰਾਜਨੀਤਿਕ ਜੋ ਕੈਰੀਅਰ ਹੈ, ਜੋ ਇੱਥੋਂ ਦੀ ਰਾਜਨੀਤੀ ਹੈ, ਉਸ ਦੇ ਬਾਬੇ ਬੋਹੜ ਵਜੋਂ ਜਾਣੇ ਜਾਂਦੇ ਨੇ। ਇਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਦੇ ਹਾਂ ਕਿ ਜੋ ਸਫ਼ਰ ਹੈ ਇਹਨਾਂ ਦਾ, ਉਹ ਸਾਰਾ ਅੱਜ ਕਰਦੇ ਹਾਂ ਇਹਨਾਂ ਨਾਲ ਡਿਸਕਸ। ਸਭ ਤੋਂ ਪਹਿਲਾਂ ਸਰਦਾਰ ਮਹਿਤਾਬ ਸਿੰਘ ਜੀ, ਤੁਸੀਂ ਇਹ ਦੱਸੋ ਕਿ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ, ਇਸ ਬਾਰੇ ਚਾਨਣਾ ਕਰੋ।
ਪਾਕਿਸਤਾਨ ਦੇ ਵਿੱਚ ਸਾਡਾ ਪਿੰਡ ਜਿਹੜਾ ਸੀ, ਉਹਦਾ ਨਾਂ ਸੀ ਚੱਕ ਨੰਬਰ ਇੱਕ ਸੌ ਗਿਆਰਾਂ ਈ ਬੀ।
ਅੱਛਾ।
ਉੱਥੇ ਮੇਰਾ ਜਨਮ ਹੋਇਆ।
ਅੱਛਾ ਜੀ।
ਤੇ ਉਹ ਜ਼ਿਲ੍ਹਾ ਮਿੰਟਗੁਮਰੀ, ਤਹਿਸੀਲ ਪਾਕਪਟਨ ਵਿੱਚ ਪੈਂਦਾ ਸੀ ਸਾਡਾ ਪਿੰਡ, ਆਰਿਫ਼ ਮੰਡੀ ਦੇ ਨਾਲ।
ਅੱਛਾ ਜੀ, ਕਿਹੜੇ ਸੰਨ ਵਿੱਚ?
ਸੰਨ ਉੱਨੀ ਸੌ ਉੱਨੀ ਸੌ ਤੇਤੀ ਨੂੰ ਮੇਰਾ ਜਨਮ ਹੋਇਆ।
ਓਕੇ, ਠੀਕ ਹੈ।
ਉੱਨੀ ਸੌ ਤੇਤੀ, ਪਹਿਲੀ ਜਨਵਰੀ।
ਠੀਕ ਹੈ। ਕਿੰਨੇ ਸਾਲ ਦੇ ਹੋ ਗਏ ਹੁਣ?
ਹੁਣ ਇਕੱਤੀ ਜਨਵਰੀ ਨੂੰ ਪੂਰੇ ਬਾਨਵੇਂ ਸਾਲ ਹੋ ਗਏ ਸਨ।
ਓਕੇ, ਠੀਕ ਹੈ, ਤਰਾਨਵੇਂ ਸਾਲ।
ਤੇ ਆਹ ਹੁਣ ਜਿਹੜੇ ਅੱਠ ਦਿਨ ਤਰਾਨਵੇਂ ਦੇ, ਤਰਾਨਵੇਂ ਦੇ।
ਹਾਂਜੀ, ਠੀਕ ਹੈ। ਹੁਣ ਸਾਨੂੰ ਇਹ ਦੱਸੋ ਕਿ ਆਪਣੇ ਬੱਚਿਆਂ ਬਾਰੇ ਚਾਨਣਾ ਪਾਓ, ਕਿੰਨੇ ਬੱਚੇ ਨੇ, ਕੀ ਕੀ ਕਰ ਰਹੇ ਨੇ?
ਮੇਰੇ ਬੱਚੇ ਜੀ ਸੱਤ ਨੇ।
ਅੱਛਾ ਜੀ।
ਹਾਂ, ਮੈਂ ਮਾਪਿਆਂ ਦੇ ਘਰ ਇਕੱਲਾ ਸੀ।
ਠੀਕ ਹੈ।
ਮੇਰੀ ਭੈਣ ਭਰਾ ਨਹੀਂ।
ਅੱਛਾ।
ਔਰ ਬਾਪ ਵੀ ਛੋਟਿਆਂ ਦਾ ਗੁਜ਼ਰ ਗਿਆ ਸਨ, ਮਾਤਾ ਵੀ ਗੁਜ਼ਰ ਗਈ।
ਅੱਛਾ।
ਉਹ ਵਕਤ ਬੜਾ ਔਖਾ ਕੱਟਿਆ।
ਠੀਕ ਹੈ।
ਪਾਕਿਸਤਾਨ ਬਣਿਆ ਸੀ, ਚੌਦਾਂ ਸਾਲ ਉਮਰ ਸੀ।
ਠੀਕ ਹੈ।
ਇੱਥੇ ਤਿੰਨ ਸਾਲ ਤੱਕ ਕੋਈ ਟਿਕਾਣਾ ਬਣਿਆ ਹੀ ਨਹੀਂ।
ਠੀਕ ਹੈ।
ਔਰ ਮੇਰਾ ਇੱਕ ਨਹੀਂ ਬਲਕਿ ਜੋ ਦੇਸ਼ ਦੀ ਵੰਡ ਤੋਂ ਬਾਅਦ ਆਪਦਾ ਦੇਸ਼ ਛੱਡ ਕੇ ਹਿੰਦੁਸਤਾਨ 'ਚ ਆਏ ਸਨ, ਉਹ ਸਾਰੇ ਲੋਕ ਹੀ ਉਖੜੇ ਸਨ।
ਹੂੰ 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 ਹੂੰ
ਉਹ ਘਰ ਨਹੀਂ ਸੀ, ਬਾਹਰ ਨਹੀਂ, ਕਿਤੇ ਲੱਭ ਗਏ ਜਿੱਥੇ ਹੋਇਆ।
ਹੂੰ
ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ
ਹੂੰ ਹੂੰ
ਸਰਕਾਰ ਜਿਹੜੀ ਨਵੀਂ ਬਣੀ ਸੀ ਹਿੰਦੁਸਤਾਨ ਦੀ, ਪੰਜਾਬ ਦੀ, ਉਹਨਾਂ ਨੇ ਜ਼ਮੀਨਾਂ ਜਿਹੜੀ ਪਾਕਿਸਤਾਨ ਦੇ ਰਿਕਾਰਡ ਮੰਗਵਾ ਕੇ
ਹੂੰ ਹੂੰ ਹੂੰ
ਉਸ ਲਿਹਾਜ਼ ਨਾਲ ਉਹ ਜ਼ਮੀਨਾਂ ਜਿਹੜੀਆਂ ਕੱਟ ਕਟਾ ਕੇ ਜ਼ਮੀਨਾਂ ਦਿੱਤੀਆਂ।
ਹੂੰ ਅੱਛਾ।
ਅਸੀਂ ਪਹਿਲੇ ਤਾਂ ਇੱਥੇ ਨੇੜੇ ਜਲਾਲਾਬਾਦ ਦੇ ਰਹੇ, ਫਿਰ ਸਾਨੂੰ ਪਿੰਡ ਅਰਨੀ ਵਾਲਾ ਸ਼ੇਖ ਸੁਬਾਨ, ਮਲੋਟ ਫਾਜ਼ਿਲਕਾ ਰੋਡ 'ਤੇ, ਉੱਥੇ ਜ਼ਮੀਨ ਅਲਾਟ ਹੋ ਗਈ।
ਅੱਛਾ। ਅੱਛਾ।
ਉੱਥੇ ਕੱਟੇ ਦਿਨ। ਫਿਰ ਉਸ ਤੋਂ ਬਾਅਦ ਮੈਂ ਆਪਣੀ ਰਿਹਾਇਸ਼ ਹਾਲਾਤਾਂ ਦੇ ਮੁਤਾਬਕ ਨਕੇਰੀਆਂ ਬਦਲ ਲਈ ਤੇ ਨਕੇਰੀਆਂ ਤੋਂ ਹੁਣ ਮੈਨੂੰ ਵੀਹ ਸਾਲ ਹੋ ਗਏ ਨੇ ਜਲਾਲਾਬਾਦ ਆਏ।
ਹੂੰ ਹੂੰ ਅੱਛਾ ਜੀ।
ਮੇਰੇ ਬੱਚੇ ਸੱਤ ਨੇ, ਤਿੰਨ ਬੇਟੀਆਂ ਨੇ, ਚਾਰ ਲੜਕੇ ਨੇ।
ਅੱਛਾ। ਅੱਛਾ।
ਵੱਡਾ ਮੇਰਾ ਲੜਕਾ, ਉਹਦੇ ਨਾਂ ਬਲਰਾਜ ਸਿੰਘ ਹੈ।
ਅੱਛਾ।
ਉਹਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਗ੍ਰੈਜੂਏਸ਼ਨ ਕੀਤੀ ਸੀ।
ਓਕੇ।
ਮੈਂ ਉੱਨੀ ਸੌ ਬਹੱਤਰ ਵਿੱਚ ਫਸਟ ਟਾਈਮ 'ਤੇ ਲੋਕਾਂ ਨੇ ਮੈਨੂੰ ਵਿਧਾਇਕ ਚੁਣਿਆ।
ਅੱਛਾ।
ਔਰ ਮੇਰੀ ਉਸ ਵਕਤ ਜਿਹੜੀ ਸਿਆਸੀ ਪੋਲੀਟੀਕਲ ਪਾਰਟੀ, ਉਹ ਕਮਿਊਨਿਸਟ ਪਾਰਟੀ ਆਫ ਇੰਡੀਆ ਸੀ।
ਅੱਛਾ, ਹੁਣ ਤੁਸੀਂ ਇਹ ਦੱਸੋ ਕਿ ਆਪਣੇ ਰਾਜਨੀਤਿਕ ਕੈਰੀਅਰ ਬਾਰੇ ਚੰਗੀਆਂ ਤੇ ਮਾੜੀਆਂ ਯਾਦਾਂ ਸਮੁੱਚੇ ਉਸ ਬਾਰੇ ਦੱਸੋ।
ਹੁਣ ਮੈਂ ਇੱਥੇ ਇਲੈਕਸ਼ਨ 'ਚ ਆ ਗਿਆ, ਰਾਜਨੀਤੀ ਆ ਗਿਆ।
ਹਾਂਜੀ ਹਾਂਜੀ।
ਸਭ ਤੋਂ ਪਹਿਲੇ ਰੰਗੀਲਾ ਜੀ, ਮੈਂ ਤੁਹਾਨੂੰ ਦੱਸਾਂ, ਪਾਕਿਸਤਾਨ ਦੀ ਉਮਰ ਭਾਵੇਂ ਛੋਟੀ ਸੀ, ਪਰ ਸਾਡੇ ਜਿਹੜੇ ਪਿੰਡ ਸਨ ਉੱਥੇ ਕਿਸਾਨ ਮੂਵਮੈਂਟ ਜਿਹੜੀ ਤਰੀਕ ਤਕੜੀ ਸੀ।
ਹੂੰ ਹੂੰ ਠੀਕ ਹੈ।
ਉਹ ਕਿਸਾਨ ਮੂਵਮੈਂਟ ਅਸਲ ਵਿੱਚ ਅੰਗਰੇਜ਼ਾਂ ਦੇ ਖਿਲਾਫ ਸੀ।
ਅੱਛਾ।
ਹਰ ਵੱਖਰੇ ਵੱਖਰੇ ਢੰਗ ਦੇ ਨਾਲ ਅੰਗਰੇਜ਼ਾਂ ਨੂੰ ਕੱਢਣ ਵਾਸਤੇ, ਆਜ਼ਾਦੀ ਹਿੰਦੁਸਤਾਨ ਦਿਵਾਉਣ ਵਾਸਤੇ ਉਹ ਸਾਡੇ ਪਿੰਡਾਂ 'ਚ ਲਹਿਰ ਮੂਵਮੈਂਟ ਚੱਲੀ ਸੀ। ਅਸੀਂ ਪੰਜਵੀਂ, ਛੇਵੀਂ, ਸੱਤਵੀਂ ਪੜ੍ਹਦੇ ਸਾਂ।
ਠੀਕ।
ਤੇ ਪਿੰਡਾਂ 'ਚ ਸਾਡੇ ਜਿਹੜੇ ਆਉਂਦੇ ਸਨ, ਉੱਥੇ ਮੈਨੂੰ ਯਾਦ ਹੈ ਇੱਕ ਛੋਟਾ ਜਿਹਾ ਗੀਤ, ਸਾਰੇ ਟੱਪੇ ਤਾਂ ਨਹੀਂ, ਪਿੰਡੀ ਬੰਨ੍ਹ ਲਓ ਕਿਸਾਨ ਕਮੇਟੀਆਂ।
ਹੂੰ ਹੂੰ ਅੱਛਾ।
ਹਾਂਜੀ, ਵੀ ਪਿੰਡਾਂ 'ਚ ਕਿਸਾਨ ਕਮੇਟੀਆਂ ਬਣਾ ਲਓ ਤਾਂ ਕਿ ਅਸੀਂ ਆਜ਼ਾਦੀ ਲੜਾਈ ਲੜ ਸਕੀਏ।
ਹੂੰ ਹੂੰ ਅੱਛਾ।
ਸਾਨੂੰ ਜ਼ਮੀਨਾਂ ਦੀ ਭੁੱਖ ਉੱਥੇ ਨਹੀਂ ਸੀ।
ਹੂੰ
ਅੱਠ ਪਿੰਡ ਜਿਹੜੇ ਸਾਰੇ ਉੱਥੇ ਅਸੀਂ ਉੱਥੋਂ ਦੀ ਯਾਦ ਮੈਨੂੰ ਸਾਨੀ ਵੀ ਕਦੋਂ ਹੋਈਆਂ, ਮੈਂ ਤਾਂ ਜੰਮਿਆ ਪਿੱਛੇ ਹਾਂ।
ਹੂੰ ਹੂੰ
ਤਾਂ ਇਹ ਜ਼ਮੀਨਾਂ ਜਿਹੜੀਆਂ ਸਾਨੂੰ ਆਬਾਦ ਹੋਣੀ ਸੀ, ਬਾਹਰ ਸੀ, ਤੇ ਉਹਦੇ 'ਚ ਜ਼ਮੀਨਾਂ ਸਾਨੂੰ ਮਿਲ ਗਈਆਂ ਸਨ।
ਹੂੰ ਹੂੰ
ਜ਼ਮੀਨਾਂ ਸਾਰਿਆਂ ਕੋਲ ਸਨ।
ਠੀਕ ਹੈ।
ਔਰ ਉਹਨਾਂ ਪਿੰਡਾਂ ਦੇ ਵਿੱਚ ਵਾਹਿਦ ਹੋਈ ਕਿ ਪਿੰਡ ਮੈਂ ਗਿਣਿਆ ਵੀ ਹਰ ਪਿੰਡ 'ਚ ਦੂਸਰੀਆਂ ਬਰਾਦਰੀਆਂ ਹੁੰਦੀਆਂ ਨੇ, ਸਾਡੇ ਮੁਸਲਮਾਨ ਭਰਾ ਵੀ, ਦੂਸਰੇ ਵੀ, ਸਾਰੀਆਂ ਜਾਤੀਆਂ।
ਹੂੰ ਹੂੰ
ਪਰ ਇਹ ਅੱਠ ਪਿੰਡ ਨਿਰੋਲ ਹੀ ਰਾਏ ਸਿੱਖਣ ਸਨ, ਜਿਹਦੇ ਵਿੱਚ ਕਿਸੇ ਉਹ ਤਾਂ ਕੋਈ ਬਹਿ ਸਕਦਾ ਬਹਿ ਸਕਦਾ, ਲੇਕਿਨ ਜ਼ਮੀਨ ਤੇ ਜੱਦੀ ਜਾਇਦਾਦ ਕਿਸੇ ਦੀ ਕੋਈ ਵੀ ਨਹੀਂ ਸੀ ਕਿਸੇ ਬਰਾਦਰੀ ਦੀ।
ਹੂੰ ਅੱਛਾ ਅੱਛਾ।
ਇੱਕ ਇਹ ਵੱਡੀ ਗੱਲ ਹੈ।
ਹੂੰ
ਉਸ ਤੋਂ ਬਾਅਦ ਜੀ ਹਿੰਦੁਸਤਾਨ ਦੀ ਜਿਹੜੀ ਆਜ਼ਾਦੀ, ਸਾਨੂੰ ਛੋਟੇ ਸਾਂ, ਜਿਸ ਸਕੂਲ ਸੀ ਹਾਈ ਸਕੂਲ 'ਚ ਪੜ੍ਹਦੇ ਸਾਂ, ਉਹ ਸਾਡੇ ਪਿੰਡ ਤੋਂ ਚਾਰ ਪੰਜ ਮੀਲ ਦੂਰ ਸੀ।
ਹੂੰ ਹੂੰ ਅੱਛਾ।
ਪਰ ਉੱਥੇ ਅਸੀਂ ਹਾਲਾਤ ਇੱਦਾਂ ਦੇ ਬਣ ਗਏ ਵੀ ਸੜਕਾਂ ਦੇ ਉੱਤੇ ਤੇ ਲਿਖ ਦੇਣ ਜਿਹੜੇ ਸਨ ਪਾਕਿਸਤਾਨ ਵਾਲੇ, ਅਸੀਂ ਲਿਖਿਆ ਪੜ੍ਹਨਾ ਉਰਦੂ 'ਚ ਲਿਖਦੇ ਸਨ, ਯਾ ਇਲਾਹੀ ਕਰ ਤਬਾਹੀ ਇਸ ਹਿੰਦੁਸਤਾਨ ਕੀ, ਬੱਚਾ ਬੱਚਾ ਮੰਗਤਾ ਹੈ ਫਤਿਹ ਪਾਕਿਸਤਾਨ ਦੀ।
ਹੂੰ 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 ਅੱਛਾ।
ਇੱਦਾਂ ਦੇ ਫਿਰਕੂ ਨਾਅਰੇ ਜਿਹੜੇ ਸਨ, ਉਹਨਾਂ ਨਾਲ ਗੂੰਜ ਔਰ ਲੋਕਾਂ ਡਰ ਤੇ ਸਹਿਮ ਬੜਾ ਪਿਆ ਸੀ।
ਹੂੰ ਅੱਛਾ।
ਅਸੀਂ ਵੀ ਪਿੰਡ ਦੇ ਵਿੱਚ ਜਦੋਂ ਕਿਤੇ ਢੋਲ ਵੱਜਦਾ ਸੀ ਤਾਂ ਉਸ ਵਕਤ ਲੋਕ ਸਾਰੇ ਪਿੰਡ ਨੂੰ ਛੱਡ ਕੇ ਗੁਰਦੁਆਰੇ ਇਕੱਠੇ ਹੋ ਜਾਂਦੇ ਸਨ ਤੇ ਆਪਣਾ ਜੋ ਕੋਈ ਉਹਨਾਂ ਦੇ ਉਸ ਵਕਤ ਹਾਲਾਤਾਂ ਦੇ ਹਥਿਆਰ ਸਨ, ਡਾਂਗ ਸੋਟਾ, ਉਹਨਾਂ ਨੂੰ ਲੈ ਕੇ ਜਾਣਾ, ਇਹ ਚੱਲਦਾ ਰਿਹਾ।
ਹੂੰ ਅੱਛਾ। ਹੂੰ ਹੂੰ।
ਪਰ ਥੋੜ੍ਹਾ ਸਮਾਂ ਚੱਲਿਆ, ਉਸ ਤੋਂ ਬਾਅਦ ਸਾਡੇ ਵੱਡੇ ਜਿਹੜੇ ਸਨ ਉਹ ਮਿੰਟਗੁਮਰੀ ਜ਼ਿਲ੍ਹੇ ਜਾ ਕੇ ਡੀ ਸੀ ਸਾਹਿਬ ਨੂੰ ਮਿਲੇ ਵੀ ਹੋ ਸਕਦਾ ਸਾਨੂੰ ਨਾ ਜਾਣਾ ਪਏ, ਇਹਦੇ ਬਾਰੇ ਪਤਾ ਲੈਣ ਗਏ।
ਹੂੰ ਹੂੰ
ਉਹਨਾਂ ਡੀ ਸੀ ਸਾਹਿਬ ਨੇ ਕਿਹਾ ਵੀ ਤੁਹਾਡੇ ਕੋਲ ਸਮਾਂ ਥੋੜ੍ਹਾ ਅਤੇ ਤੁਸੀਂ ਹੁਣ ਮੇਰੇ ਕੋਲ ਇੰਨਾ ਸਮਾਂ ਨਾ ਲਾਓ ਅਤੇ ਆਪਣਾ ਤੁਹਾਨੂੰ ਜਾਣਾ ਪਏਗਾ।
ਹੂੰ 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 ਹੂੰ
ਵੰਡ ਤਾਂ ਹੋ ਗਈ, ਪਰ ਹਾਲੇ ਤੇ ਬਣ ਵੀ ਇੱਥੇ ਇੱਕ ਦੂਜੇ ਦਾ ਮਨੁੱਖ ਦਾ ਮਨੁੱਖ ਵੈਰੀ ਬਣ ਗਿਆ ਅਤੇ ਵੱਢ ਟੁੱਕ ਬੜੀ ਹੋ ਰਹੀ, ਸਾਡੇ ਕੋਲ ਕੰਟਰੋਲ ਨਹੀਂ ਹੋ ਸਕਦਾ।
ਹੂੰ ਹੂੰ
ਫਿਰ ਆ ਕੇ ਅਸੀਂ ਸੋਲਾਂ ਅਗਸਤ ਸਤਾਰਾਂ ਅਗਸਤ ਨੂੰ ਅਸੀਂ ਨਿਕਲਦੇ ਹਾਂ ਦੋ ਪਿੰਡ, ਬਾਕੀ ਸਾਡੇ ਪਿੰਡ ਇੱਕ ਦਿਨ ਪਹਿਲੇ ਨਿਕਲ ਆਏ ਸਨ।
ਹੂੰ ਅੱਛਾ। ਅੱਛਾ।
ਅਸੀਂ ਦੋ ਪਿੰਡ ਅੜੇ ਸਨ ਵੀ ਹਾਲੇ ਵੇਖਦੇ ਜਾਣਾ ਕਿ ਨਹੀਂ ਜਾਣਾ।
ਹੂੰ
ਸਾਨੂੰ ਫਿਰ ਉੱਥੋਂ ਆਇਆ ਔਰ ਸਾਨੂੰ ਤਿੰਨ ਰਾਤਾਂ ਰਸਤੇ 'ਚ ਪਈਆਂ।
ਹੂੰ
ਸੁਲੇਮਾਨ ਕੇ ਹੈਡ ਤੋਂ ਪਾਰ ਅਸੀਂ ਲੰਘ ਗਏ।
ਹੂੰ
ਔਰ ਕਾਫਲਾ ਬੜਾ ਲੰਬਾ ਸੀ, ਪੰਦਰਾਂ ਸੋਲਾਂ ਕਿਲੋਮੀਟਰ, ਜਿਹਦੇ ਵਿੱਚ ਸਾਰੇ ਲੋਕ ਆ ਰਹੇ ਸਨ ਅਤੇ ਸਾਡੇ ਨਾਲ ਜਿਹਨਾਂ ਦੇ ਹਥਿਆਰ ਸਨ, ਬੰਦੂਕਾਂ ਵੀ, ਘੋੜੇ ਵੀ, ਘੋੜੀਆਂ, ਉਹ ਪਹਿਰਾ ਕੱਢਦੇ ਸਨ, ਅੱਗੇ ਵੀ ਜਾਣਾ ਅਤੇ ਪਿੱਛੇ ਤੱਕ ਵੀ ਕਾਫਲੇ ਨਾਲ ਜਾਣਾ।
ਹੂੰ ਅੱਛਾ। ਹੂੰ ਹੂੰ ਅੱਛਾ।
ਉਹਨਾਂ ਨੇ ਜਾ ਕੇ ਸਾਰਿਆਂ ਦੀ ਖੈਰ ਸੁੱਖ ਨਾਲ ਅਸੀਂ ਤੀਜੇ ਦਿਨ ਸੁਲੇਮਾਨ ਕੇ ਹੈਡ ਤੋਂ ਟੱਪ ਕੇ ਹਿੰਦੁਸਤਾਨ 'ਚ, ਪੰਜਾਬ 'ਚ ਜਿਹੜਾ ਪਿੰਡ ਚੂੜੀ ਵਾਲਾ ਵਗੈਰਾ ਪੱਕਾ, ਇੱਥੇ ਆ ਕੇ ਸਾਡਾ ਡੇਰਾ ਲੱਗਿਆ।
ਅੱਛਾ। ਹੂੰ ਹੂੰ ਅੱਛਾ।
ਇਹ ਤਾਂ ਸਾਡੀ ਪਾਕਿਸਤਾਨ ਦੇ ਹਾਲਾਤ ਰਹਿਣ ਦੀ ਔਰ ਮੇਰੇ ਜਨਮ ਦੀ ਇੱਥੇ ਹੋਈ।
ਹੂੰ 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 ਹੂੰ
ਉਸ ਤੋਂ ਬਾਅਦ ਮੇਰਾ ਉੱਨੀ ਸੌ ਸੱਠ 'ਚ ਸ਼ਾਦੀ ਹੋਈ, ਮੇਰੇ ਹੁਣ ਸੱਤ ਬੱਚੇ ਨੇ, ਖੈਰੀ ਸੁੱਖੀ, ਤਿੰਨ ਬੇਟੀਆਂ ਨੇ ਅਤੇ ਚਾਰ ਕਾਕੇ ਨੇ।
ਹੂੰ ਠੀਕ ਹੈ। ਹੂੰ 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 ਹੂੰ
ਵੱਡਾ ਜਿਹੜਾ ਉਸਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਗ੍ਰੈਜੂਏਸ਼ਨ ਕੀਤੀ ਸੀ ਉੱਨੀ ਸੌ ਛੱਬੀ ਛਿਆਸੀ ਸਤਾਸੀ ਵਿੱਚ।
ਹੂੰ Okay okay.
ਪਰ ਜ਼ੋਰ ਨੌਕਰੀ ਦੇ ਬੜੀਆਂ ਨੌਕਰੀਆਂ ਸਨ।
ਹੂੰ
ਮੈਂ ਬਹੱਤਰ ਵਿੱਚ ਐਮ ਐਲ ਏ ਬਣ ਗਿਆ ਸੀ
ਹੂੰ ਅੱਛਾ, ਪਹਿਲੀ ਵਾਰ ਤੁਸੀਂ ਇਲੈਕਸ਼ਨ ਉੱਨੀ ਸੌ ਬਹੱਤਰ ਵਿੱਚ ਲੜਿਆ?
ਉੱਨੀ ਸੌ ਬਹੱਤਰ 'ਚ।
ਅੱਛਾ, ਇਹ ਕਿਹੜੀ ਪਾਰਟੀ ਦੇ under?
ਉਹ Communist party, C P I, Communist Party of India.
Communist party. ਅੱਛਾ। ਅੱਛਾ।
ਉਹ ਲਹਿਰ ਜਿਹੜੀ ਇੱਥੇ ਸੀ, ਉਹਦੇ ਮੈਂਬਰ ਕਿਵੇਂ ਬਣ ਗਏ ਵੀ ਲਹਿਰ ਤਾਂ ਅਸੀਂ ਛੋਟੇ ਸੇ ਪੜ੍ਹਦੇ ਤੇ ਉਦੋਂ ਪਾਕਿਸਤਾਨ ਦੇ ਵਿੱਚ ਸਾਡੇ ਪਿੰਡਾਂ 'ਚ ਲਹਿਰ ਚੱਲੀ ਹੋਈ ਸੀ ਆਜ਼ਾਦੀ ਦੇ ਬਾਰੇ, ਅੰਗਰੇਜ਼ ਦੇ ਖਿਲਾਫ ਛੋਟੀ ਛੋਟੀ ਮੀਟਿੰਗਾਂ ਕਿਸਾਨ ਕਰਦੇ ਸਨ, ਅਸੀਂ ਚਲੇ ਜਾਂਦੇ ਸਾਂ ਜਦੋਂ ਕੋਈ ਇਕੱਠ ਹੋਣਾ।
ਹੂੰ ਅੱਛਾ। ਹੂੰ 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 ਹੂੰ
ਉਹ ਸਾਡੇ ਮਨ 'ਚ ਵੜੀ ਸੀ।
ਹੂੰ
ਦੇਸ਼ ਆਜ਼ਾਦ ਹੋ ਗਿਆ ਸੀ ਉੱਨੀ ਸੌ ਸੰਤਾਲੀ ਵਿੱਚ, ਪਰ ਦੇਸ਼ ਆਜ਼ਾਦ ਨਹੀਂ ਹੋਇਆ।
ਹੂੰ ਹੂੰ
ਇਹਦੀ ਅਸੀਂ ਜਿਹੜੀ ਕਮਿਊਨਿਸਟ ਪਾਰਟੀ ਜਾਂ ਜਿਹੜੀਆਂ ਸਿਆਸੀ ਪਾਰਟੀਆਂ, ਉਹਨਾਂ ਦੇ ਵਿੱਚੋਂ ਕਾਂਗਰਸ ਦੇ ਹੁੰਦਿਆਂ ਰਾਜ ਤਾਂ ਬਦਲ ਗਿਆ, ਪਰ ਇਹ ਸਾਰਿਆਂ ਨੇ ਨਿਰੀਖਣ ਕੀਤਾ ਉਸ ਵਕਤ ਸਿਆਸੀ ਤੌਰ 'ਤੇ ਵੀ ਹਿੰਦੁਸਤਾਨ ਆਜ਼ਾਦ ਹੋਇਆ ਪਰ ਲੋਕ ਆਜ਼ਾਦ ਨਹੀਂ ਹੋਏ।
ਹੂੰ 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 ਅੱਛਾ।
ਅੰਗਰੇਜ਼ ਚਲਾ ਗਿਆ, ਦੇਸੀ ਲੁਟੇਰੇ ਉਵੇਂ ਕਾਇਮ ਨੇ, ਉਹ ਹਿੰਦੁਸਤਾਨ ਦੇ ਵਿੱਚ ਨੇ ਜਿਹਨਾਂ ਦੇਸ਼ ਨੂੰ ਲੁੱਟਿਆ ਅਤੇ ਔਰ ਜਗੀਰਦਾਰੀ ਨੂੰ ਖਤਮ ਕਰਨਾ, ਲੋਕਾਂ ਨੂੰ ਜ਼ਮੀਨਾਂ ਜਿਹੜੀਆਂ ਉਹ ਵੰਡੀਆਂ ਜਾਣ, ਇਹ ਸਾਡੀ ਮੰਗ ਸੀ ਕਿਸਾਨ ਸਭਾ ਵੱਲੋਂ।
ਹੂੰ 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 ਅੱਛਾ, ਮੈਂ ਇਹ ਸੁਣਿਆ, ਸਾਰੇ ਲੋਕ ਹੀ ਕਹਿੰਦੇ ਨੇ ਕਿ ਸਾਰੇ ਹਿੰਦੁਸਤਾਨ ਨਾਲੋਂ ਵੱਧ ਵੋਟਾਂ ਜੋ ਐਮ ਐਲ ਏ ਦੀਆਂ ਲੈ ਕੇ ਤੁਸੀਂ ਜਿੱਤੇ ਸੀ, ਤੇ ਉਸ ਵਾਰੀ ਉਸ ਬਾਰੇ ਤੁਹਾਨੂੰ ਰੂਸ ਨੇ ਬੁਲਾਇਆ ਸੀ ਉੱਥੇ, ਉਹ ਵਾਲੀ ਗੱਲ ਸੁਣਾਓ।
ਉਹਦਾ ਇਹ ਹੈ ਵੀ ਹਿੰਦੁਸਤਾਨ 'ਚ ਹੀ ਬਲਕਿ ਪੰਜਾਬ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਸਭ ਤੋਂ ਵੋਟਾਂ ਮੇਰੀਆਂ ਜ਼ਿਆਦਾ ਸਨ।
ਅੱਛਾ।
ਇੱਕ ਨੰਬਰ 'ਤੇ ਜਿੱਤਿਆ ਸੀ ਮੈਂ।
ਅੱਛਾ।
ਲੋਕਾਂ ਨੇ ਵੋਟਾਂ ਪਾਈਆਂ ਬੜੀ ਧੜਾਧੜ।
ਹੂੰ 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 ਹੂੰ
ਉਹਦਾ ਇੱਕ ਕਾਰਨ ਸੀ, ਉੱਨੀ ਸੌ ਸੱਤਰ ਦੇ ਵਿੱਚ, ਬਹੱਤਰ 'ਚ ਇਲੈਕਸ਼ਨ ਹੁੰਦਾ ਹੈ, ਉੱਨੀ ਸੌ ਸੱਤਰ ਦੇ ਵਿੱਚ ਜਿਹੜੀ ਕਮਿਊਨਿਸਟ ਪਾਰਟੀ ਵੱਲੋਂ ਸਾਰੇ ਹਿੰਦੁਸਤਾਨ 'ਚ ਚੱਲਿਆ ਵੀ ਥਾਂ ਥਾਂ 'ਤੇ ਮੋਰਚੇ ਲਾ ਕੇ ਜ਼ਮੀਨ ਦੀ ਮੰਗ ਪੱਤੋ ਵੀ ਜ਼ਮੀਨ ਜਿਹੜੀ ਬੇਜ਼ਮੀਨਾਂ ਜ਼ਮੀਨ ਦਿੱਤੀ ਤੇ ਜਿਹੜੀਆਂ ਜ਼ਮੀਨਾਂ ਸਰਕਾਰ ਦੀਆਂ ਲੋਕਾਂ ਨੇ ਆਬਾਦ ਕੀਤੀਆਂ ਨੇ, ਉੱਥੇ ਆਬਾਦਕਾਰਾਂ ਦਾ ਨਕਸ਼ਾ ਸੀ ਵੀ ਜਿਹੜੀ ਆਬਾਦਕਾਰ ਨੇ ਉਹਨਾਂ ਨੂੰ ਜ਼ਮੀਨਾਂ ਪੱਕੀਆਂ ਕੀਤੀਆਂ ਸਨ, ਸਰਕਾਰ ਉਹ ਜ਼ਮੀਨਾਂ ਲੈ ਕੇ ਨਿਲਾਮ ਕਰਨਾ ਚਾਹੁੰਦੀ ਸੀ।
ਅੱਛਾ। ਹੂੰ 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 ਅੱਛਾ। ਹੂੰ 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 ਹੂੰ
ਸਾਰੇ ਪਿੰਡਾਂ 'ਚ ਜਾਂਦੇ ਸਾਂ ਨਾਅਰਾ ਲੈ ਕੇ ਔਰ ਉੱਥੇ ਜਾ ਕੇ ਜਿਸ ਨਿਲਾਮ ਤਹਿਸੀਲਦਾਰ ਆਉਣਾ ਤੇ ਉਹਨਾਂ ਨੂੰ ਅਸੀਂ ਟੋਰ ਦੇਣਾ ਤੇ ਕਿਤੇ ਜੰਗ ਲੜਾਈ ਵੀ ਹੋ ਜਾਂਦੀ ਸੀ, ਪਰ ਅਸੀਂ ਜ਼ਮੀਨਾਂ ਨਿਲਾਮ ਨਾ ਕੋਈ ਰੋਕ ਦਿੱਤੀ।
ਹੂੰ ਅੱਛਾ। ਹੂੰ ਅੱਛਾ। ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਵੀ ਜਦੋਂ ਜਿੱਤ ਗਿਆ ਤੇ ਇਹ ਮਸਲਾ ਸਾਰਾ ਗਿਆਨੀ ਜ਼ੈਲ ਸਿੰਘ ਦੀ ਸਰਕਾਰ ਵਿੱਚ ਹੋਇਆ ਵੀ ਤੁਸੀਂ ਇਹ ਜ਼ਮੀਨਾਂ ਨਿਲਾਮ ਨਾ ਕਰੋ, ਇਹ ਜਿਹਨਾਂ ਆਬਾਦ ਕੀਤੀਆਂ ਨੇ ਉਹਨਾਂ ਨੂੰ ਥੋੜ੍ਹੇ ਰੇਟ ਉੱਤੇ ਦੇ ਦਿਓ।
ਹੂੰ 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 ਹੂੰ
ਉਹ ਫਿਰ ਕਿਸ਼ਤਾਂ ਬੱਝ ਕੇ ਤੇ ਜਿਹੜੇ ਲੋਕ ਸਨ ਉਹਨਾਂ ਨੂੰ ਜ਼ਮੀਨ ਦੇ ਮਾਲਕ ਬਣ ਗਏ।
ਹੂੰ
ਨਹੀਂ ਤਾਂ ਆਹ ਸਾਰਾ ਜਿਹੜਾ ਬਾਰਡਰ ਸਾਰਾ ਸੀਮਾ ਦੇ ਨਾਲ ਨਾਲ ਲੋਕ ਆਬਾਦ ਕੀਤੀ ਸੀ ਬੂਟੇ ਪੱਟ ਕੇ, ਇਹ ਜ਼ਮੀਨ ਨਿਲਾਮ ਹੋ ਰਹੀ ਸੀ, ਨਹੀਂ ਹੋਣ ਦਿੱਤੀ।
ਹੂੰ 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 ਅੱਛਾ। ਅੱਛਾ।
ਇਹ ਸਾਡੀ ਵੱਡੀ ਸੀ। ਸੱਤਰ ਦੇ ਵਿੱਚ ਮੋਰਚਾ ਲੱਗ ਗਿਆ ਬੇਦੀ ਫਾਰਮ 'ਤੇ।
ਅੱਛਾ। ਹੂੰ
ਉਸ 'ਤੇ ਅਸੀਂ ਜਿਹੜੇ ਤਿੰਨ ਜ਼ਿਲ੍ਹਾ ਅੰਮ੍ਰਿਤਸਰ ਅਤੇ ਸਾਡਾ ਜ਼ਿਲ੍ਹਾ, ਇਹਨਾਂ ਇਸ ਇਸ ਇੱਥੇ ਮੋਰਚੇ 'ਚ ਉਹਨਾਂ ਸਾਰਾ ਆਉਣਾ ਸੀ।
ਹੂੰ ਹੂੰ
ਇੱਥੇ ਮੋਰਚੇ 'ਚ ਬਹੁਤ ਲੋਕ ਜਾਂਦੇ ਰਹੇ ਅਤੇ ਉਸ ਤੋਂ ਬਾਅਦ ਕੁਛ ਉਹਨਾਂ ਬਾਅਦ ਸਾਨੂੰ ਕਿਤੇ ਗ੍ਰਿਫਤਾਰੀਆਂ ਕਰ ਲਈਆਂ ਲੀਡਰਾਂ ਨੂੰ ਅਤੇ ਬਾਕੀ ਲੋਕਾਂ ਨੂੰ ਟਰੱਕਾਂ 'ਚ ਪਾ ਕੇ ਰਾਜਸਥਾਨ ਦੇ ਬਾਰਡਰਾਂ 'ਤੇ ਸੱਟ ਉਹਨਾਂ ਟਿੱਬਿਆਂ 'ਚ।
ਹੂੰ ਅੱਛਾ। ਅੱਛਾ।
ਇਹ ਲਹਿਰ ਪੰਦਰਾਂ ਦਿਨ ਚੱਲੀ, ਪੰਦਰਾਂ ਅਗਸਤ ਤੱਕ,
ਅੱਛਾ।
ਜਿਹਦੇ ਵਿੱਚ ਅਸੀਂ ਛਿਆਸੀ ਤੇਰ੍ਹਾਂ ਸੌ ਆਦਮੀ ਗ੍ਰਿਫਤਾਰ ਹੋ ਗਏ, ਜੇਲ੍ਹ 'ਚ, ਫਿਰੋਜ਼ਪੁਰ ਦੀ ਜੇਲ੍ਹ ਚਲੇ ਗਏ।
ਹੂੰ ਅੱਛਾ।
ਛਿਆਸੀ ਸਾਡੇ ਨਾਲ ਇੱਕ ਖਾਸ ਜਿਹੜੀ ਗੱਲ ਕਰਨ ਵਾਲੀ ਹੈ, ਉਹ ਸਾਡੇ ਇਲਾਕੇ ਦੀਆਂ ਅਤੇ ਕੁਝ ਅੰਮ੍ਰਿਤਸਰ ਤੋਂ ਬੀਬੀ ਬਿਮਲਾ ਡਾਗ ਸੀ ਲੀਡਰ, ਉਹਦੀ ਅਗਵਾਈ ਵਿੱਚ ਇੱਥੇ ਉਹ ਵੀ ਸਾਡੇ ਨਾਲ ਮੋਰਚੇ 'ਚ ਗਈਆਂ।
ਅੱਛਾ। ਹੂੰ ਹੂੰ ਅੱਛਾ।
ਛਿਆਸੀ ਔਰਤਾਂ, ਕਈਆਂ ਦੇ ਬੱਚੇ ਵੀ ਕੁੱਛੜ ਸਨ, ਉਹ ਜਿਹੜੀ ਗ੍ਰਿਫਤਾਰੀ ਉਹਨੂੰ ਦੇ ਦਿੱਤੀ।
ਹੂੰ ਅੱਛਾ।
ਅਸੀਂ ਛਿਆਸੀ ਬੀਬੀਆਂ ਔਰ ਸਨ, ਤੇਰ੍ਹਾਂ ਸੌ ਅਸੀਂ ਬੰਦੇ ਸੀ।
ਅੱਛਾ।
ਇੱਕ ਮਹੀਨਾ ਭਰ ਜੇਲ੍ਹ 'ਚ ਰਹੇ।
ਹੂੰ
ਉਸ ਤੋਂ ਬਾਅਦ ਸਰਕਾਰ ਦੇ ਨਾਲ ਗੱਲ ਹੋ ਗਈ ਤਾਂ ਸਾਡਾ ਜਿਹੜਾ ਉਹ ਮੋਰਚਾ ਵਾਪਸ ਲੈ ਲਿਆ, ਅਸੀਂ ਆਜ਼ਾਦ ਹੋ ਗਏ।
ਅੱਛਾ। ਹੂੰ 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 ਹੂੰ
ਉੱਨੀ ਸੌ ਸੱਤਰ 'ਚ। ਇਕਹੱਤਰ ਦੇ 'ਚ ਅੱਗੋਂ ਆ ਗਿਆ ਅਤੇ ਇਕਹੱਤਰ ਦੀ ਮੁੱਕਦਿਆਂ ਹੀ ਬਹੱਤਰ 'ਚ ਇਲੈਕਸ਼ਨ ਹੋ ਗਿਆ।
ਹੂੰ ਹੂੰ ਹੂੰ
ਉਹ ਫਿਰ ਜਿਹੜੇ ਲੋਕ ਸਨ, ਅਸੀਂ ਲਹਿਰ ਤੇ ਲੜੀ ਸੀ, ਜੇਲ੍ਹਾਂ ਕੱਟੀਆਂ ਸਨ, ਲੋਕਾਂ ਦਾ ਮਨ ਹੀ ਬਣ ਗਿਆ, ਉਹਨਾਂ ਨੇ ਸਾਰੇ ਪੰਜਾਬ 'ਚ ਵੋਟਾਂ ਲੈ ਕੇ ਸੀਟ ਜਿਤਾਈ।
ਹਾਂਜੀ। ਹੂੰ ਹੂੰ ਅੱਛਾ।
ਔਰ ਉਸ ਤੋਂ ਬਾਅਦ ਅਸੀਂ ਲੋਕਾਂ ਦੀ ਲੜਾਈ ਲੜਦੇ ਰਹੇ।
ਹੂੰ।
ਭਾਵੇਂ ਮੈਂ ਜਿੱਤ ਵੀ ਗਿਆ ਸਾਂ, ਪਰ ਲੋਕਾਂ, ਕਿਸਾਨਾਂ, ਮਜ਼ਦੂਰਾਂ ਦੇ ਨਾਲ ਹੀ ਰਿਹਾ।
ਹੂੰ। ਠੀਕ ਹੈ।
ਤੇ ਕੋਈ ਉਹਦੇ 'ਚ ਬਰਾਦਰੀ ਦਾ ਨਹੀਂ ਸੀ, ਸਿਰਫ ਲਹਿਰ ਸੀ, ਜਿਹਦੇ 'ਚ ਸਾਰੇ ਗਰੀਬਾਂ ਦੀ, ਮਜ਼ਦੂਰ, ਕਿਸਾਨਾਂ ਦੇ ਹੱਕ ਵਿੱਚ ਇਹ ਲਹਿਰ ਸੀ।
ਹੂੰ। ਠੀਕ ਹੈ। ਠੀਕ ਹੈ। ਉਹ ਦੱਸੋ ਗੱਲ ਜਿਹੜੀ ਰੂਸ ਨੇ ਬੁਲਾਇਆ ਸੀ ਤੁਹਾਨੂੰ, ਉਹ ਗੱਲ ਤੋਂ।
ਹਾਂ, ਉਹ ਅਸਲ ਗੱਲ ਤਾਂ ਇਹ ਹੈ ਵੀ ਇਹ ਗੱਲ ਬਣਾਈ ਗਈ ਹੈ।
ਹੂੰ। ਅੱਛਾ।
ਅਸਲ ਤਾਂ ਜਿਹੜੀ ਰੂਸ 'ਚ ਕਮਿਊਨਿਸਟ ਪਾਰਟੀ ਉੱਨੀ ਸੌ ਸਤਾਰਾਂ ਦੇ ਇਨਕਲਾਬ ਹੋ ਚੁੱਕਿਆ ਸੀ ਤੇ ਕਮਿਊਨਿਸਟ ਪਾਰਟੀ ਦੇ ਰਾਜ ਸੀ, ਤਾਂ ਉੱਥੇ ਇੱਥੋਂ ਸਾਰੇ ਮੁਲਕਾਂ 'ਚੋਂ ਬਾਹਰ ਵੀ, ਪਾਕਿਸਤਾਨ ਤੋਂ ਵੀ ਉੱਥੇ ਟ੍ਰੇਨਿੰਗ ਲੈਣ ਵਾਸਤੇ ਜਾਂਦੇ ਸਨ।
ਅੱਛਾ। ਅੱਛਾ। ਹੂੰ। ਅੱਛਾ।
ਤੇ ਉਹਨਾਂ ਨੇ ਫਿਰ ਜਿਹੜਾ ਇਹ ਭੇਜੋ, ਫਿਰ ਅਸੀਂ ਸਾਡਾ ਜਿਹੜਾ ਟੈਲਸੀ ਗਰੁੱਪ ਗਿਆ, ਅੱਠਾਂ ਦਾ ਗਿਆ, ਇੱਕ ਲੜਕੀ ਬੀਬੀ ਵੀ ਸਾਡੇ ਨਾਲ ਸੀ ਹੈਦਰਾਬਾਦ ਦੀ, ਔਰ ਅਸੀਂ ਪਾਕ ਚਲੇ ਗਏ ਰੂਸ।
ਅੱਛਾ। ਅੱਛਾ। ਹੂੰ।
ਉੱਥੇ ਇੱਕ ਮਹੀਨਾ ਸੀ ਫਿਰ ਲਾ ਕੇ ਟ੍ਰੇਨਿੰਗ ਲਈ, ਪੜ੍ਹੀ, ਰੂਸ ਦਾ ਰਾਜ ਵੇਖਿਆ।
ਅੱਛਾ। ਹੂੰ।
ਤੇ ਇਹ ਉਸ ਵਕਤ ਮਨ ਸੀ ਵੀ ਇਹ ਕੀ ਹੋਇਆ ਵੀ ਦੇਸ਼ ਤਾਂ ਭਗਤ ਸਿੰਘ ਫਾਂਸੀ ਲੱਗ ਗਏ, ਦੇਸ਼ ਆਜ਼ਾਦ ਤਾਂ ਹੋ ਗਿਆ, ਪਰ ਜਗੀਰਦਾਰੀ ਤੇ ਸਰਮਾਇਆਦਾਰੀ ਦੇ ਦੇ ਲੁਟੇਰੇ ਜਿਹੜੇ ਨੇ ਉਹ ਗਰੀਬਾਂ ਦਾ ਖੂਨ ਪੀ ਰਹੇ ਨੇ।
ਹੂੰ। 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 ਅੱਛਾ।
ਇਹ ਲਹਿਰ ਚੱਲੀ ਸੀ, ਮੂਵਮੈਂਟ ਸਾਰੇ ਹਿੰਦੁਸਤਾਨ ਦੇ ਵਿੱਚ, ਤੇ ਉਹਦੇ ਵਿੱਚ ਜੇਲ੍ਹਾਂ ਵੀ ਹੋਈਆਂ, ਸਭ ਕੁਛ ਹੋਇਆ।
ਹੂੰ। ਅੱਛਾ। ਹੂੰ ਹੂੰ ਹੂੰ।
ਤੇ ਉਹ ਜਿਹੜਾ ਅਸੀਂ ਲੜਾਈ ਲੜੀ, ਉਹ ਸਾਰਾ ਕੁਛ ਉੱਥੋਂ ਸਾਰਾ ਪੜ੍ਹ ਕੇ, ਲੈਨਿਨਵਾਦ, ਮਾਰਕਸਵਾਦ ਉੱਥੇ ਪੜ੍ਹਾਇਆ ਉਹਨਾਂ ਸਾਨੂੰ, ਪੜ੍ਹ ਕੇ ਆਏ।
ਅੱਛਾ। ਹੂੰ। ਹੂੰ ਹੂੰ। ਹੂੰ ਹੂੰ।
ਤੇ ਉਹ ਅਸੀਂ ਹਿੰਦੁਸਤਾਨ 'ਚ ਇੱਕ ਮਹੀਨੇ ਬਾਅਦ ਬਾਅਦ 'ਚ ਮੈਂ ਕੱਟ ਕੇ ਆ ਗਿਆ, ਤੇ ਅਸੀਂ ਉਹ ਸਾਰੇ ਸਿੱਖ ਕੇ ਆਏ ਸਾਂ।
ਹੂੰ ਹੂੰ। ਹੂੰ।
ਤੇ ਇੱਥੇ ਫਿਰ ਅੱਜ ਤੱਕ ਹੀ ਪਾਰਟੀ ਦੇ ਨਾਲ ਹੀ, ਕਮਿਊਨਿਸਟ ਪਾਰਟੀ ਹੁਣ ਤਾਂ ਹਾਲਾਤਾਂ 'ਚ ਬਣ ਗਈ, ਉਹਦੀ ਥਾਂ 'ਤੇ ਹੋਰ ਪਾਰਟੀਆਂ ਬਣ ਗਈਆਂ, ਤੇ ਫਿਰ ਕੋਈ ਨਾਅਰੇ ਵੀ ਲੱਗ ਗਏ, ਲੋਕ ਫਿਰਕਾ ਪ੍ਰਸਤੀ ਵੀ ਚਲੇ ਗਏ, ਕੋਈ ਹਿੰਦੂ ਸਿੱਖ ਦਾ ਨਾਅਰਾ, ਕੋਈ ਮੁਸਲਮਾਨ ਦਾ ਨਾਅਰਾ ਅੱਜ ਵੀ ਗੂੰਜਦੇ ਨੇ।
ਹੂੰ। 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 ਹੂੰ ਹੂੰ। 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 ਹੂੰ।
ਜਿਹੜੀ ਉਹ ਸਾਡੀ ਲਹਿਰ ਸੀ, ਇਹਨਾਂ ਨਾਅਰਿਆਂ ਨੇ ਕਮਜ਼ੋਰ ਕਰਤੀ।
ਹੂੰ। ਅੱਛਾ।
ਲੋਕ ਵੰਡੇ ਗਏ ਧਰਮਾਂ ਦੇ ਵਿੱਚ, ਕੋਈ ਮਜ਼ਹਬਾਂ ਦੇ ਵਿੱਚ, ਕੋਈ ਜਾਤੀਆਂ 'ਚ।
ਹੂੰ। ਹੂੰ ਹੂੰ। ਹੂੰ।
ਉਹ ਵੰਡਣ ਦੇ ਨਾਲ ਸਾਡਾ ਨੁਕਸਾਨ ਲਹਿਰ ਦਾ ਹੋ ਗਿਆ।
ਅੱਛਾ।
ਜਿਹੜੀ ਲਹਿਰ ਇਕੱਠੀ ਰਹਿੰਦੀ, ਜਮਾਤੀ ਤਰੋੜੀ ਇੱਕ ਲੁਟੇਰੇ ਜਿਹੜੇ ਲੁੱਟਣ ਵਾਲੇ ਸਨ, ਇਹ ਕਿਰਤੀ ਕੰਮ ਸਨ, ਜਾਤ ਦਾ ਨਹੀਂ ਸੀ, ਵੀ ਉਹ ਜਿਹੜੇ ਉਹਨਾਂ ਦਾ ਰਾਜ ਹੋਣਾ ਚਾਹੀਦਾ।
ਹੂੰ। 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 ਅੱਛਾ। ਹੂੰ। ਅੱਛਾ।
ਇਹ ਸਾਡੀ ਮੰਗ ਸੀ ਤੇ ਉਸ ਵਿੱਚ ਅਸੀਂ ਜੇਲ੍ਹ ਵੀ ਕੱਟੀ ਤੇ ਲੋਕਾਂ ਨੇ ਤਿੰਨ ਵਾਰੀ ਜਿਤਾਇਆ ਵੀ।
ਹੂੰ। ਠੀਕ ਹੈ। ਹੁਣ ਇਹ ਤੁਸੀਂ ਦੱਸੋ, ਹੁਣ ਤੁਹਾਡੀ ਆਖਰੀ ਇੱਛਾ ਕੀ ਹੈ ਕਿ ਆਪਦੇ ਜਿਉਂਦਿਆਂ ਜਿਉਂਦਿਆਂ ਜੋ ਤੁਸੀਂ ਕਰ ਜਾਓ, ਜੋ ਤੁਹਾਡੀ ਆਖਰੀ ਇੱਛਾ ਹੈ ਉਸ ਬਾਰੇ ਦੱਸੋ।
ਮੈਂ ਤਾਂ ਹੁਣ ਕਰਨ ਜੋਗਾ ਇੰਨਾ ਨਹੀਂ, ਮੇਰੀ ਉਮਰ ਬਹੁਤ ਜ਼ਿਆਦਾ ਹੋ ਗਈ।
ਹੂੰ।
ਹਾਂ, ਬਾਨਵੇਂ ਸਾਲ ਪੂਰੇ ਕਰ ਲੈਣ ਤੇ ਤਰਾਨਵੇਂ ਚੱਲ ਚੱਲ ਪਿਆ, ਜਿਹਦੀ ਅੱਜ ਸੱਤ ਤਰੀਕ ਹੈ।
ਹੂੰ। ਹੂੰ। ਅੱਛਾ।
ਮੇਰੀ ਆਖਰ ਖਾਹਿਸ਼ ਹੈ ਵੀ ਦੇਸ਼ ਵਿੱਚ
ਹੂੰ।
ਇਸ ਕਿਸਮ ਦਾ ਰਾਜ ਆਵੇ ਸਾਰੇ ਦੇਸ਼ ਵਿੱਚ, ਜਿਹਦੇ 'ਚ ਹਰ ਗਰੀਬ ਦਾ ਬੱਚਾ ਵੀ ਚੰਗੀ ਪੜ੍ਹਾਈ ਕਰ ਸਕੇ।
ਅੱਛਾ। ਹੂੰ। ਠੀਕ ਹੈ।
ਉਹਨੂੰ ਪੜ੍ਹਾਈ ਦੀ ਸਾਰੀਆਂ ਸਹੂਲਤਾਂ ਹੋਣ।
ਹੂੰ ਠੀਕ ਹੈ।
ਉਹ ਗਰੀਬ ਨਾ ਰਵੇ, ਹਰ ਇੱਕ ਦੇ ਕੋਲ ਰੋਟੀ, ਮਕਾਨ ਇਹ ਹੋਏ।
ਹੂੰ।
ਇਹ ਸਾਡੀ ਜੀ ਰੋਟੀ, ਕੱਪੜਾ, ਮਕਾਨ, ਇਹ ਸਾਡਾ ਰਾ।
ਹੂੰ
ਅੱਜ ਹੀ ਮੇਰੀ ਖਾਹਿਸ਼ ਇਹ ਹੈ ਵੀ ਲੋਕ ਜਾਗ ਪਣ, ਉੱਠਣ ਤੇ ਇਹ ਜਿਹੜਾ ਦੇਸ਼ ਚੰਗਾ ਆਜ਼ਾਦ ਦੇਸ਼ ਸਾਰਾ ਹੋ ਜਾਏ ਤੇ ਲੋਕ ਰੋਟੀ ਖਾ ਸਕਣ।
ਹੂੰ ਠੀਕ ਹੈ। ਹੂੰ ਹੂੰ
ਹੁਣ ਤਾਂ ਨਾਰਾ ਇਹ ਰਾਜੀਵ ਗਾਂਧੀ ਨੇ ਵੀ ਦੇ ਦਿੱਤਾ ਵੀ ਮੇਰੀ ਸਰਕਾਰ ਹੈ ਤੇ ਮੈਂ ਭੁੱਖਾ ਨਹੀਂ ਰਹਿਣ ਦੇਣਾ, ਹਰ ਇੱਕ ਨੂੰ ਪੈਸੇ ਦੇਣੇ, ਬੜੀਆਂ ਨਾਰੇ ਲਾਏ, ਉਹ ਬਣ ਜਾਏ ਤਾਂ ਚੰਗੀ ਗੱਲ ਹੈ।
ਹੂੰ ਹੂੰ। ਠੀਕ ਹੈ।
ਇਹ ਸਾਡੀ ਮੰਗ ਸੀ।
ਠੀਕ।
ਤੇ ਅੱਜ ਵੀ ਮੇਰੀ ਖਾਹਿਸ਼ ਹੈ ਵੀ ਕੋਈ ਕਿਸੇ ਦਾ ਬੱਚਾ ਅਨਪੜ੍ਹ ਨਾ ਰਹਿ ਜਾਏ, ਕਿਸ ਦਾ ਘਰ ਨਾ ਹੋਵੇ, ਘਰ ਸਭ ਦੇ ਹੋਣ, ਸਭ ਨੂੰ ਰੋਟੀ ਮਿਲੇ, ਚੰਗਾ ਰੁਜ਼ਗਾਰ ਹੋਵੇ, ਦੇਸ਼ ਸਾਰਾ ਅਮੀਰ ਹੋ ਜਾਏ ਔਰ ਵੱਡੀਆਂ ਲੁੱਟਾਂ ਜਿਹੜੀਆਂ ਉਹਨਾਂ ਤੇ ਪਾਬੰਦੀਆਂ ਲਾਈਆਂ ਜਾਣ।
ਹੂੰ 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 ਠੀਕ ਹੈ। ਠੀਕ। ਠੀਕ ਹੈ। ਠੀਕ ਹੈ।
ਇਹ ਮੇਰੀ ਅੱਜ ਵੀ ਖਾਹਿਸ਼ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਰਦਾਰ ਮਹਿਤਾਬ ਸਿੰਘ, ਜੋ ਬਾਬੇ ਬੋਹੜ ਦੇ ਨਾਮ ਨਾਲ ਜਾਣੇ ਜਾਂਦੇ ਆ ਜਲਾਲਾਬਾਦ ਦੀ ਰਾਜਨੀਤੀ ਵਿੱਚ, ਇਹਨਾਂ ਦੇ ਨਾਲ ਬੈਠ ਕੇ ਅਸੀਂ ਜੋ ਉਹਨਾਂ ਦੇ ਜਨਮ ਤੋਂ ਲੈ ਕੇ ਔਰ ਰਾਜਨੀਤੀ ਕੈਰੀਅਰ ਔਰ ਬੱਚਿਆਂ ਬਾਰੇ, ਜੋ ਸਮੁੱਚੇ ਇਸ ਦੇ ਇਹਨਾਂ ਦੇ ਜੀਵਨ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ। ਆਸ ਕਰਦੇ ਹਾਂ ਤੁਹਾਨੂੰ ਇਹ ਇੰਟਰਵਿਊ ਪਸੰਦ ਆਵੇਗੀ ਔਰ ਸਾਰੇ ਹੀ ਆਪਣੀ ਬੋਲੀ ਆਪਣਾ ਦੇਸ਼ ਚੈਨਲ ਦੇਖ ਰਿਹਾ ਹੈ ਸਰੋਤਿਆਂ ਨੂੰ ਫਿਰ ਦੁਬਾਰਾ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਧੰਨਵਾਦ।